ਆਇਆ ਕਿ ਜਿਸ ਜਦ ਫਿਲਮ ਆਈ, ਸਾਰੇ ਤੁਹਾਨੂੰ ਸਾਰਿਆਂ ਨੂੰ ਵੀ ਜਾਣਨਾ ਚਾਹੁੰਦੇ ਸੀ, ਲੋਕਾਂ ਦਾ ਸਿੱਧਾ ਪਿਆਰ ਮਿਲਣਾ ਸ਼ੁਰੂ ਹੋਇਆ ਹੈ ਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹੈ ਨਾ? ਹੈ ਨਾ? ਕਿਉਂਕਿ ਕਿਤੇ ਨਾ ਕਿਤੇ ਲੋਕ ਚਾਹੁੰਦੇ ਨੇ ਕਿ ਅਸੀਂ ਇਹਨਾਂ ਦੇ ਪਰਿਵਾਰ ਨੂੰ ਵੀ ਮਿਲੇ ਜਿਨ੍ਹਾਂ ਨੇ ਐਡੀ ਔਖਾ ਟਾਈਮ ਕੱਟਿਆ, ਕਿਉਂਕਿ ਘਰ ਦਾ ਜੀ ਇਸ ਤਰ੍ਹਾਂ ਜਾਣਾ ਬਹੁਤ ਔਖੀ ਚੀਜ਼ ਹੁੰਦੀ ਹੈ।
ਭਰੀ ਜਵਾਨੀ ਜਾਣਾ ਬ੍ਰਦਰ,
ਰੀਸੈਂਟਲੀ ਬਿਲਕੁਲ
ਬਿਲਕੁਲ, ਭਰੀ
ਉਹ ਜ਼ਿਆਦਾ
ਬਿਲਕੁਲ ਬਿਲਕੁਲ
ਜਵਾਨੀ ਜਾਣਾ,
ਔਖਾ ਵਾ, ਹਨਾ?
ਬਿਲਕੁਲ।
ਸਾਡੇ ਤਾਂ ਦੋ ਜੀ ਨਹੀਂ ਤੇ ਸਾਡਾ ਸਾਰਾ ਪਰਿਵਾਰ ਹੀ ਖਤਮ ਹੋ ਗਿਆ।
28 ਸਾਲ ਦੀ ਉਮਰ ਥੋੜੀ ਹੁੰਦੀ ਹੈ।
ਜੀ ਬਿਲਕੁਲ, ਕਿਉਂਕਿ ਦੋ ਕਿਤੇ ਨਾ ਕਿਤੇ
ਸਾਡਾ ਘਰ ਹੀ ਖਾਲੀ ਹੋ ਗਏ।
ਹਾਂ।
ਹੂੰ ਹੂੰ
ਅਸੀਂ ਕਿਹਨੂੰ ਕਹੀਏ,
ਹੂੰ।
ਬਿਲਕੁਲ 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 ਜਦਾਂ
ਕਿਹਨੂੰ ਕਹੀਏ? ਹੁਣ ਤਾਂ ਦੇਖੋ ਦੇਖੋ, ਹੁਣ ਤਾਂ ਜਵਾਕ ਵੀ ਗੱਭਰੂ ਹੋ ਗਏ।
ਹੂੰ
ਦੇਖੋ ਦੇਖ ਕੇ ਹੁਣ ਸਾਡਾ ਦਿਲ ਮਾੜਾ ਜਿਹਾ ਘਰ
ਸਹੀ ਗੱਲ ਹੈ।
ਹੂੰ ਬਿਲਕੁਲ।
ਹੁੰਦਾ।
ਹਾਂ।
ਪਹਿਲਾਂ ਤਾਂ ਸਾਡਾ ਘਰ ਖਾਲੀ, ਉਧਰੋਂ ਇਹ ਮੇਰੇ ਇਹਨਾਂ ਦਾ
ਹੂੰ ਹੂੰ
ਮੰਮੀ ਡੈਡੀ ਦਾ ਹੋ ਗਿਆ, ਉਧਰੋਂ
ਦਾਦੇ ਨੂੰ
ਜੀ
ਦਾਦਾ ਹੋ ਗਿਆ।
ਚਾਚਾ ਕਹਿੰਦੇ ਸੀਗੇ।
ਜੀ।
ਹਾਂ।
ਉਹ ਜਦ ਮੇਰਾ ਚਾਚਾ ਕਹਿੰਦਾ ਲਿਆਇਆ ਲੋਥਾਂ ਚੱਕ ਕੇ ਹੈ,
ਹਾਂ।
ਹੂੰ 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 ਹੂੰ
ਉਹ ਦਿਮਾਗ ਤੋਂ ਹੋ ਗਏ ਪਾਗਲ ਹੋ ਗਏ, ਲੋਡ ਪੈ ਗਿਆ।
ਹੂੰ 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 ਹੂੰ
ਟੈਨਸ਼ਨ ਲੈ ਗਏ ਨਾ,
ਉਹ ਜਦ ਰੋਟੀ ਖਾਂਦਾ ਸੀ ਨਾ, ਜਿਹਦੇ ਕਦੇ ਕਿ ਲੈ ਚਮਕੀਲੇ ਰੋਟੀ ਲੈ, ਪਾਣੀ ਲੈ, ਰੋਟੀ, ਐਂ ਕਰਦਾ ਸੀ।
ਹੂੰ ਹੂੰ
ਅੰਦਰੋਂ ਮਰਿਆ ਹੋਇਆ ਨਿਕਲਿਆ 3 ਸਾਲਾਂ ਬਾਅਦ,
ਮੈਂਟਲੀ ਅਪਸੈਟ ਹੋ ਗਏ ਸੀ ਨਾ ਉਹ।
ਹੂੰ।
3 ਸਾਲਾਂ ਬਾਅਦ।
ਭਾਈ ਉਹੀ ਇੰਨਾ ਜਿਹੜੀ ਪਿਆਰ ਬਟ ਬਿਲਕੁਲ
ਹਾਂ, ਜਵਾਨ ਪੁੱਤ ਦੀ ਲਾਸ਼ ਔਰ ਨੂੰਹ ਦੀ
ਹਾਂ, ਫਿਰ
ਬਿਲਕੁਲ
ਲਾਸ਼ ਦੇਖਣੀ ਬਹੁਤ
ਜਿਹੜਾ ਉਦੋਂ
ਉਹ
ਔਖਾ।
ਸੋਹਰਾ,
ਔਖੀ ਆ।
ਔਰ ਉਹਨੂੰ ਜਦੋਂ ਫਿਲਮਾਇਆ ਗਿਆ ਨਾ ਫਿਲਮ ਦੇ ਵਿੱਚ, ਉਹ ਵੀ ਦੇਖਦੇ ਨਾ, ਐ ਲੱਗਦਾ ਕਿ ਯਾਰ ਇਹ ਜਿਸ ਜਿਸ ਬੰਦੇ ਤੇ ਅਸਲ 'ਚ ਬੀਤੀ ਹੋਏਗੀ, ਉਹਨੇ ਕੀ ਦੇਖਿਆ।
ਹਾਂ,
ਉਹਨਾਂ ਨੇ ਇਹ ਸੋਚਣਾ ਕਿ ਇਹਦੀ ਅਰਥੀ, ਇਹਨੇ ਮੇਰੀ ਅਰਥੀ ਚੱਕਣੀ ਸੀਗੀ, ਅੱਜ ਮੈਂ ਆਪਣੇ ਬੇਟੇ ਦੀ ਚੱਕ
ਹੂੰ
ਤੇ
ਰਿਹਾ, ਤਾਂ ਉਸ ਇਨਸਾਨ
ਫਿਰ
ਕਿੱਡਾ ਔਖਾ ਕੰਮ ਹੁੰਦਾ ਇਹ।
ਤੇ ਕੀ ਬੀਤਦੀ ਹੋਏਗੀ, ਤੁਸੀਂ ਸੋਚੋ।
ਫਿਰ ਲਸ਼ਕਰ ਵੀ ਪੂਰਾ ਹੋ ਗਿਆ ਨਾ। ਫਿਰ
ਫਿਰ ਲਸ਼ਕਰ ਵੀ ਹੋ ਗਿਆ, ਹਾਂਜੀ।
ਦੇਖੋ ਉਹਨਾਂ ਤੇ ਕੀ ਬੀਤੀ ਹੋਏਗੀ, ਮੈਂਟਲੀ ਅਪਸੈਟ ਤਾਂ
ਛੋਟਾ ਮੁੰਡਾ
ਬਿਲਕੁਲ
ਹੋਣਾ ਹੀ ਸੀ।
ਇਹਦੇ ਡੈਡੀ ਤੋਂ ਛੋਟਾ ਮੁੰਡਾ ਸੀ, ਉਹ ਤੋਂ ਲੋਕਾਂ ਦੇ
ਜੀ ਜੀ।
ਲਸ਼ਕਰ ਚ।
ਗਾਣੇ ਨਹੀਂ ਸੁਣ ਹੋਏ,
ਹਾਂ।
ਹੂੰ
ਗਾਣੇ ਨਹੀਂ ਸੁਣ ਹੋ ਗਏ, ਉਹਦੇ ਦਿਮਾਗ ਤੇ ਲੋਡ ਪੈ ਗਿਆ, ਜਾ ਕੇ ਗੱਡੀ ਥੱਲੇ ਆ ਗਿਆ। ਕੀ ਕਰੀਏ? ਉਦੋਂ ਮੇਰਾ ਚਾਚਾ ਜਿਉਂਦਾ ਸੀ ਸਹੁਰਾ, ਹਾਂ, ਮੇਰਾ ਡੈਡੀ ਜਿਉਂਦਾ ਸੀ ਉਦੋਂ।
ਹੂੰ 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 ਜੀ ਜੀ ਜੀ।
ਉਹ ਕਹਿੰਦਾ ਸੀ ਲਸ਼ਕਰ ਨੂੰ ਕੀ ਹੋ ਗਿਆ? ਅਸੀਂ ਕਹਿਣਾ ਚਾਚਾ ਕੁਛ ਨਹੀਂ ਹੋਇਆ ਇਹਨੂੰ, ਇਹਨੂੰ ਅਸੀਂ ਦਵਾਈ ਦਵਾਉਣ ਜਾਂਦੇ ਹਾਂ।
ਹੂੰ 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 ਬਿਲਕੁਲ।
ਦੱਸਿਆ ਨਹੀਂ ਸੀ ਅਸੀਂ ਮੇਰੇ ਚਾਚੇ ਨੂੰ ਨਾ ਵੀ ਆਹ ਗੱਲ ਹੋ ਗਈ,
ਦੋਵਾਂ ਪੁੱਤਾਂ ਦੀ ਉਹਨੇ ਲਾਸ਼ ਦੇਖ ਲਈ ਆਪਣੇ ਅੱਖੀ, ਕਿੱਥੇ ਉਹਨੇ ਹੈ ਪੁੱਤਾਂ ਨੇ ਉਹਨੂੰ ਵਿਦਾ ਕਰਨਾ ਸਾਡੇ ਦਾਦੇ
ਹੂੰ ਹੂੰ
ਵੀ ਇਹਨੂੰ ਕੁਛ ਨਹੀਂ ਹੋਇਆ।
ਨੂੰ।
ਹੂੰ ਬਟ
ਫਿਰ ਵੀ ਸਾਲ ਹੀ ਕੱਢਿਆ ਚਾਚੇ ਨੇ,
ਹੂੰ।
ਹੂੰ ਬਿਲਕੁਲ।
ਸਾਲ ਹੀ ਕੱਢਿਆ।